NRI ਪਰਿਵਾਰ ਦੇ ਘਰੇ ਇੱਕ ਵੱਡੀ ਚੋਰੀ ਕੀਤੀ ਗਈ ਹੈ ਇਹਨਾਂ ਚੋਰਾਂ ਦੇ ਵੱਲੋਂ। ਜੀ ਹਾਂ, ਨਵੀਂ ਥਾਰ ਗੱਡੀ, LED, microwave ਸਣੇ ਹੋਰ ਕਿੰਨੀਆਂ ਹੀ ਮਹਿੰਗੀਆਂ ਚੀਜ਼ਾਂ ਇਹਨਾਂ ਚੋਰਾਂ ਦੇ ਵੱਲੋਂ ਉੱਥੋਂ ਲੈ ਕੇ ਫਰਾਰ ਹੋ ਜਾਇਆ ਜਾਂਦਾ ਹੈ। ਤੇ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਜੋ ਚੋਰ ਸੀ ਉਹ ਪਿੰਡ ਦੇ ਹੀ ਸੀ ਤੇ ਨਾਲ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਾਇਆ ਤੇ ਇਹ ਚੋਰੀ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ। ਪਰ ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ, ਜਦੋਂ ਸੀਸੀਟੀਵੀ ਖੰਗਾਲੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦਾ ਕੀ ਕੁਝ ਹਾਲ ਹੁੰਦਾ ਹੈ, ਤੁਹਾਨੂੰ ਉਹ ਵੀ ਦੱਸਾਂਗੇ। ਵਿਦੇਸ਼ ਦੇ ਵਿੱਚ ਇਹ ਪਰਿਵਾਰ ਰਹਿੰਦਾ ਸੀ, NRI ਪਰਿਵਾਰ ਸੀ। ਘਰ ਦੇ ਵਿੱਚ ਇਕੱਲੀ ਬਜ਼ੁਰਗ ਔਰਤ ਰਹਿੰਦੀ ਸੀ ਜੋ ਕਿ ਕੁਝ ਦਿਨਾਂ ਤੋਂ ਬਾਹਰ ਗਈ ਹੋਈ ਸੀ। ਚੋਰਾਂ ਨੇ NRI ਦੇ ਘਰ ਨੂੰ ਨਿਸ਼ਾਨਾ ਬਣਾਇਆ, ਥਾਰ ਗੱਡੀ ਤੇ ਕੀਮਤੀ ਸਮਾਨ ਉੱਥੋਂ ਦੀ ਚੋਰੀ ਕਰਕੇ ਲੈ ਗਏ। ਨਵੀਂ ਥਾਰ ਗੱਡੀ ਦੱਸੀ ਜਾ ਰਹੀ ਹੈ, LED, microwave, ਮਹਿੰਗੇ ਸੂਟ, ਹੋਰ ਕੀਮਤੀ ਚੀਜ਼ਾਂ ਦੀ ਚੋਰੀ ਕਰਕੇ ਉੱਥੋਂ ਲੈ ਗਏ ਤੇ ਫਿਰ ਕੈਮਰੇ ਖੰਗਾਲੇ ਗਏ ਪੁਲਿਸ ਦੇ ਵੱਲੋਂ, ਤਾਂ ਪੁਲਿਸ ਨੇ ਇਹਨਾਂ ਚੋਰਾਂ ਨੂੰ ਕਾਬੂ ਕਰ ਲਿਆ। ਜੀ ਹਾਂ, ਥਾਣਾ ਮੁਖੀ ਅਵਤਾਰ ਸਿੰਘ ਦੇ ਨਾਲ ਵੀ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਬੀਤੀ ਜਿਹੜਾ 7 ਸਤੰਬਰ ਨੂੰ ਪਿੰਡ ਮਾਝੀ ਵਿਖੇ ਇੱਕ ਘਰ ਚੋਂ ਥਾਰ ਗੱਡੀ, ਗਹਿਣੇ ਤੇ ਹੋਰ ਸਮਾਨ ਚੋਰੀ ਹੋਣ ਦੀ ਪੁਲਿਸ ਨੂੰ ਸੂਚਨਾ ਮਿਲੀ ਸੀ ਤੇ ਸਬ ਡਿਵੀਜ਼ਨ ਦੇ DSP Rahul council ਅਤੇ ਥਾਣਾ ਮੁਖੀ ਸਬ ਇੰਸਪੈਕਟਰ ਅਵਤਾਰ ਸਿੰਘ ਦੀ ਅਗਵਾਈ ਹੇਠ ਪੁਲਿਸ ਦੀ ਇੱਕ ਜਾਂਚ ਟੀਮ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ sub inspector Damandeep Singh, head constable Gurjinder Singh, ਥਾਣੇ ਦੇ ਮੁੱਖ ਮੁਨਸ਼ੀ ਨਾਲ ਹੀ ਹੋਰ ਵੀ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਂਦਾ ਹੈ, IT cell ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਤੇ ਉੱਥੇ ਹੀ ਜਿਨ੍ਹਾਂ ਦੇ ਵੱਲੋਂ ਚੋਰੀ ਦੀ ਇਸ ਘਟਨਾ ਨੂੰ ਟਰੇਸ ਕਰ ਲਈ ਗਈ, ਤਾਂ ਫਿਰ ਪਿੰਡ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ, ਹੋਰ ਟੈਕਨੀਕਲ ਢੰਗ ਦੇ ਨਾਲ ਜਾਂਚ ਕਰਕੇ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਚੋਰ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕਰ ਲਿਆ ਗਿਆ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਉਹਨਾਂ ਨੇ ਦੱਸਿਆ ਕਿ ਚੋਰੀ ਦੀ ਘਟਨਾ ਨੂੰ ਪਿੰਡ ਮਾਝੀ ਵਿਖੇ ਹੀ ਫੋਟੋਗ੍ਰਾਫੀ ਦੀ ਦੁਕਾਨ ਚਲਾਉਣ ਵਾਲੇ ਇੱਕ ਬਿੱਕਰ ਸਿੰਘ ਉਰਫ ਵਿੱਕੀ ਪੁੱਤਰ ਅਜੈਬ ਸਿੰਘ ਦੇ ਵੱਲੋਂ ਆਪਣੀ ਮਾਸੀ ਦੇ ਲੜਕੇ ਦੇ ਨਾਲ ਮਿਲ ਕੇ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ। ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਇਸ ਬਜ਼ੁਰਗ ਮਹਿਲਾ ਜੋ ਕਿ ਇਸ ਘਰ ਦੇ ਵਿੱਚ ਇਕੱਲੀ ਰਹਿੰਦੀ ਹੈ ਅਤੇ ਉਹ ਕਈ ਦਿਨਾਂ ਤੋਂ ਘਰੋਂ ਗਈ ਹੋਈ ਸੀ ਤੇ ਘਰ ਦੇ ਵਿੱਚ ਕੋਈ ਨਹੀਂ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਦੋਵੇਂ ਚੋਰ ਗਿਰੋਹ ਦੇ ਦੋਵੇਂ ਮੈਂਬਰਾਂ ਨੂੰ ਕਾਬੂ ਕਰਕੇ ਇਹਨਾਂ ਦੀ ਨਿਸ਼ਾਨਦੇਹੀ ਉੱਪਰ ਇਹਨਾਂ ਦੇ ਵੱਲੋਂ ਘਰ ਦੇ ਵਿੱਚੋਂ ਚੋਰੀ ਹੋਈ ਥਾਰ ਗੱਡੀ ਨੂੰ ਦਿੜਬਾ ਨੇੜੇ ਇੱਕ ਗੁਰੂ ਘਰ ਦੀ ਪਾਰਕਿੰਗ ਚੋਂ ਬਰਾਮਦ ਕੀਤਾ ਗਿਆ ਹੈ। ਇਹਨਾਂ ਚੋਰਾਂ ਤੋਂ ਘਰ ਚੋਂ ਚੋਰੀ ਕੀਤੇ ਗਏ ਸਾਰੇ ਗਹਿਣੇ ਸੋਨੇ ਦੇ ਨਹੀਂ ਸਗੋਂ ਆਰਟੀਫਿਸ਼ਲ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਚੋਰਾਂ ਦੇ ਵੱਲੋਂ ਘਰ ਦੇ ਵਿੱਚ ਚੋਰੀ ਕੀਤੀ LCD, microwave ਅਤੇ ਹੋਰ ਸਮਾਨ ਵੀ ਬਰਾਮਦ ਕਰ ਲਿਆ ਗਿਆ। ਤਾਂ ਹੁਣ ਇਸ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਨਾਲ ਹੀ ਥਾਣਾ ਮੁਖੀ ਭਵਾਨੀਗੜ੍ਹ ਅਵਤਾਰ ਸਿੰਘ ਦਾ ਕੀ ਕੁਝ ਬਿਆਨ ਸਾਹਮਣੇ ਆਇਆ, ਤੁਹਾਨੂੰ ਉਹ ਵੀ ਸੁਣਾਵਾਂਗੇ।
ਦੇਖੋ ਜੀ, ਇਸ ਸੰਬੰਧ ਦੇ ਵਿੱਚ ਸਾਡੇ ਮਾਣਯੋਗ SSP ਸਾਹਿਬ ਸੰਗਰੂਰ ਵੱਲੋਂ ਬੜੇ ਸਖਤ ਨਿਰਦੇਸ਼ ਨੇ ਕਿ ਤੇ ਸਾਡੇ DSP ਸਾਹਿਬ ਦੀ ਭਵਾਨੀਗੜ੍ਹ ਦੀ ਰਹਿਨੁਮਾਈ ਹੇਠ ਅਸੀਂ ਇੱਕ ਮਿਤੀ ਕੁਝ ਦਿਨ ਪਹਿਲਾਂ ਸਾਡੇ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਇੱਕ ਮਾਝੀ ਪਿੰਡ ਦੇ ਵਿੱਚ ਚੋਰੀ ਹੋਈ ਸੀ, ਜਿੱਥੇ ਕਿ ਇੱਕ ਥਾਰ ਗੱਡੀ ਅਤੇ ਕੁਝ ਉਹਨਾਂ ਦੇ ਘਰ ਦਾ ਘਰੇਲੂ ਸਮਾਨ ਚੋਰੀ ਕਰਕੇ ਲੈ ਗਏ ਸੀਗੇ ਅਤੇ ਕੁਝ ਉਹਨਾਂ ਨੇ ਉਸ ਵਕਤ ਗੋਲਡ ਲਿਖਾਇਆ ਸੀ। ਪਰ ਜਿਹੜਾ ਜਦੋਂ ਅਸੀਂ ਹੁਣ ਚੋਰ ਫੜੇ ਗਏ ਨੇ, ਜਿਨ੍ਹਾਂ ਤੋਂ ਅਸੀਂ ਥਾਰ ਗੱਡੀ ਵੀ ਰਿਕਵਰ ਕਰਾ ਲਈ ਅਤੇ ਜਿਹੜਾ ਗੋਲਡ ਦੱਸਦੇ ਸੀ ਉਹ ਜਿਹੜਾ ਹੈਗਾ ਸੀ ਸਾਰਾ ਆਰਟੀਫਿਸ਼ਲ ਹੈਗਾ ਸੀਗਾ। ਕੁਛ ਉਹਨਾਂ ਦੀ LCD ਅਤੇ ਮਾਈਕ੍ਰੋਵੇਵ ਪ੍ਰੈਸ, ਕੁਛ ਅਣਸਿੱਤੇ ਜਿਹੜੇ ਆਪਣੇ ਸੂਟ ਵਗੈਰਾ ਹੈਗੇ ਸੀਗੇ ਬਰੀ ਦੇ, ਉਹਦੀ ਮੈਰਿਜ ਹੋਈ ਸੀ ਤਾਜ਼ੀ ਮੁੰਡੇ ਦੀ, ਉਹ ਵੀ ਅਸੀਂ ਨੇ ਇਹਨਾਂ ਤੋਂ ਰਿਕਵਰ ਕਰਵਾ ਲਏ। ਜਿਹੜੇ ਇਹਦੇ ਵਿੱਚ ਬਿੱਕਰ ਸਿੰਘ ਹੈਗਾ ਜਿਹੜਾ ਵਿੱਕੀ, ਇਹ ਪਿੰਡ ਇੱਥੇ ਅਜਾਇਬ ਸਿੰਘ ਪੁੱਤਰ ਮਾਝੀ, ਇਹ ਮਾਝੀ ਦਾ ਰਹਿਣ ਵਾਲਾ। ਇਹਦੇ ਨਾਲ ਜਿਹੜਾ ਗੁਰਦੀਪ ਸਿੰਘ ਹੈ, ਇਹਦੇ ਮਾਮੇ ਦਾ ਮੁੰਡਾ ਹੈਗਾ, ਇਹ ਪਿੰਡ ਕਲਾਰਾਂ ਦਾ ਰਹਿਣ ਵਾਲਾ, ਜ਼ਿਲ੍ਹਾ ਪਟਿਆਲੇ ਦਾ, ਆਪਣੇ ਥਾਣਾ ਸਮਾਣਾ ਸਦਰ ਦਾ ਰਹਿਣ ਵਾਲਾ। ਕੰਮ ਜਿਹੜਾ ਹੈਗਾ ਵਿੱਕੀ ਆ ਜਿਹੜਾ, ਇਹ ਫੋਟੋਗ੍ਰਾਫਰੀ ਦਾ ਕੰਮ ਕਰਦਾ। ਇਹਨੇ ਇੱਥੇ ਦੁਕਾਨ ਖੋਲ੍ਹੀ ਹੋਈ ਹੈ ਪਿੰਡ ਦੇ ਵਿੱਚ ਵੀ, ਵਿਆਹ ਸ਼ਾਦੀਆਂ ਦੀਆਂ ਫੋਟੋ ਸਟੂਡੀਓ ਦਾ ਇਹ ਕੰਮ ਕਰਦਾ ਅਤੇ ਇਹਨੇ ਗੱਡੀਆਂ ਵਗੈਰਾ, ਇੱਕ ਦੋ ਗੱਡੀ ਵੀ ਜਿਹੜੀ ਹੈਗੀ ਆ ਸਕੂਲਾਂ ਦੇ ਵਿੱਚ ਵੀ ਜਿਹੜੀਆਂ ਹੈਗੀਆਂ ਪਾਈਆਂ ਹੋਈਆਂ ਨੇਗੀਆਂ।
ਦੂਸਰਾ ਕੀ ਕੰਮ ਕਰਦਾ ਜੀ?
ਦੂਸਰਾ ਜਿਹੜੇ ਉਹ ਵੀ ਇਹਦੇ ਨਾਲ ਹੀ ਲੱਗਿਆ ਹੋਇਆ ਅਤੇ ਵਿਆਹ ਸ਼ਾਦੀਆਂ ਦੇ ਵਿੱਚ ਕੈਮਰੇ ਵਗੈਰਾ ਨਾਲ ਚੱਕ ਕੇ ਜਿਹੜੇ ਹੈਗੇ ਜਾਣ ਵਾਲੇ ਹੁੰਦੇ ਨੇਗੇ, ਉਹ ਵੀ ਇਹ ਨਾਲ ਹੀ ਚੱਲਦਾ ਜੀ।
ਇਹਨਾਂ ਦੋਨਾਂ ਨੇ ਵਾਰਦਾਤ ਕੀਤੀ ਹੈ ਜੀ?
ਇਹ ਕਿਵੇਂ ਫੜੇ ਗਏ ਜੀ ਫਿਰ?
ਹਾਂਜੀ, ਇਹਨਾਂ ਦੋਨਾਂ ਨੇ ਰਲ ਕੇ ਇਕੱਠਿਆਂ ਨੇ, ਠੀਕ ਹੈ ਨਾ, ਵਾਰਦਾਤ ਕੀਤੀ ਹੈ ਇਹ।
ਇਹਨਾਂ ਦੋਨਾਂ ਨੇ ਵਾਰਦਾਤ? ਪਰਿਵਾਰ ਵੱਲੋਂ ਤਿੰਨ ਬੰਦੇ ਦੱਸਿਆ ਜਾ ਰਿਹਾ ਵੀ ਤਿੰਨ ਬੰਦਿਆਂ ਨੇ ਵਾਰਦਾਤ ਕੀਤੀ ਹੈ।
ਨਹੀਂ, ਪਰ ਹਾਲ ਤੱਕ ਦੀ ਸਾਡੀ ਇੰਟਰੋਗੇਸ਼ਨ ਦੇ ਹਾਲ ਤੱਕ ਦੀ ਜਿਹੜੀ ਪੁੱਛਗਿੱਛ ਦੇ ਆਧਾਰ 'ਤੇ ਜਿਹੜੇ ਹੈਗੇ ਇਹ ਦੋ ਹੀ ਬੰਦੇ ਹਾਲੇ ਤੱਕ ਆਏ ਨੇਗੇ। ਤੀਜੇ ਬੰਦੇ ਹਾਲੇ ਸਾਡੇ ਕੋਲ ਪੁਲਿਸ ਰਿਮਾਂਡ 'ਤੇ ਨੇ। ਬਾਕੀ ਰਹੀ ਸਾਡੀ ਤਫਤੀਸ਼ ਆ ਜਿਹੜੀ ਹੈਗੀ, ਉਹ ਚੱਲ ਰਹੀ ਹੈ।
ਸਰ, ਇਹ ਕਿੰਨੀ ਤਰੀਕ ਦੀ ਘਟਨਾ ਹੈਗੀ ਆ ਤੇ ਕਿੰਨੇ ਟਾਈਮ ਦੇ ਵਿੱਚ ਪੁਲਿਸ ਨੇ ਰਿਕਵਰੀ ਕੀਤੀ ਹੈ?
ਦੇਖੋ, ਇਹ ਘਟਨਾ ਹੈਗੀ ਆ ਜੀ ਆਪਣੇ 7 ਤਰੀਕ ਦੀ, 7/9 ਦੀ ਘਟਨਾ ਹੈਗੀ ਆ ਅਤੇ ਅਸੀਂ ਠੀਕ ਹੈ 3 ਦਿਨਾਂ ਦੇ ਵਿੱਚ ਹੀ ਜਿਹੜੀ ਹੈਗੀ ਹੈ ਇਹ ਸਾਰੀ ਵਾਰਦਾਤ ਨੂੰ ਅਸੀਂ ਰਿਕਵਰ ਕਰਾ ਕੇ, ਠੀਕ ਆ, ਰਿਕਵਰੀ ਕਰਵਾ ਲਈ ਇਹਨਾਂ ਪਾਸੋਂ।
ਜੀ।
ਸਰ, ਇਹਨਾਂ ਨੇ ਕੋਈ ਰੇਕੀ ਕਰੀ ਹੈ ਜਾਂ ਉੱਥੇ ਕੋਈ ਫੋਟੋਗ੍ਰਾਫਰੀ ਦਾ ਕੰਮ ਕਰਿਆ ਜਿਵੇਂ ਚੋਰੀ ਕਰਨ ਦੇ ਵਿੱਚ, ਕਿਉਂਕਿ ਕਿਸੇ ਦੇ ਘਰ ਤੇ ਵਿੱਚ ਚੋਰੀ ਕਰਨਾ ਬਹੁਤ ਬੜੀ ਗੱਲ ਹੈ ਜੀ।
ਹਾਂ, ਇਹ ਬਿਲਕੁਲ ਤੁਹਾਡੀ ਗੱਲ ਸਹੀ ਆ, ਠੀਕ ਹੈ ਜੀ। ਇਹ ਕਹਿੰਦਾ ਜਿਹੜੇ ਇਹ ਸੀਗੇ, ਇਹ ਪਿੰਡ ਦੇ ਰਹਿਣ ਵਾਲੇ ਸੀ, ਇੱਕ ਦੂਜੇ ਦਾ ਜਾਣਦੇ ਸੀ ਵੀ ਇਹ ਮੁੰਡਾ ਅਤੇ ਜਿਹੜੀ ਇਹਨਾਂ ਦੀ ਵਹੁਟੀ ਸੀਗੀ, ਇਹ ਕੈਨੇਡਾ ਦੇ ਵਿੱਚ ਸੈਟਲ ਸੀਗੇ, ਉੱਥੇ ਗਏ ਸੀਗੇ ਅਤੇ ਮਦਰ ਸੀ ਜਿਹੜੀ ਹੈਗੀ ਸੀਗੀ, ਉਹ ਆਪਣੇ ਪੇਕੇ ਘਰ ਗਈ ਹੋਈ ਸੀਗੀ। ਇਸ ਕਰਕੇ ਜਿਹੜਾ ਘਰ ਨੂੰ ਤਾਲੇ ਲੱਗੇ ਹੋਏ ਸੀਗੇ। ਇਹ
ਰੇਕੀ ਵਗੈਰਾ ਇਹਨਾਂ ਨੇ ਕੋਈ ਲਾਈ ਹੈ ਜੀ, ਕੋਈ ਪਤਾ ਲੱਗਿਆ ਤਫਤੀਸ਼ ਦੌਰਾਨ?
ਰੇਕੀ ਵਗੈਰਾ ਇਹ ਆ ਵੀ ਉੱਥੋਂ ਦੀ ਜਿਹੜੀ ਹੈਗੀ ਆ ਗਲੀ ਹੈਗੀ ਆ, ਆਮ ਚੱਲਦੀ ਆ ਉਹ। ਇਸ ਕਰਕੇ ਪਹਿਲਾਂ ਵੀ ਇਹਨਾਂ ਦਾ ਕਹਿੰਦਾ ਜਿਹੜਾ ਇਹਨਾਂ ਦੀ ਇੰਟਰੋਗੇਸ਼ਨ ਦੇ ਦੌਰਾਨ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਆ ਵੀ ਜਿਹੜੀ ਹੈਗੀ ਇਹਨਾਂ ਦੀ ਪਹਿਲਾਂ ਕੁਝ ਟਾਈਮ ਪਹਿਲਾਂ ਇਹਨਾਂ ਦੀ ਗੱਡੀ ਖੜ੍ਹਾਉਣ ਪਿੱਛੇ ਆਪ 'ਚ ਕੋਈ ਤਕਰਾਰਬਾਜ਼ੀ ਆਈ ਸੀ। ਉਸ ਗੱਲ ਦੀ ਵੀ ਇਹਨਾਂ ਨੇ ਖਿਝ ਰੱਖੀ ਇਸ ਗੱਲ ਦੇ ਵਿੱਚ ਵੀ, ਠੀਕ ਹੈ।
ਜਿਹੜਾ ਸਮਾਨ ਬਰਾਮਦ ਕੀਤਾ ਜੀ, ਉਹ 'ਚ ਕੁਝ ਵੇਚਿਆ ਵਗੈਰਾ ਤਾਂ ਨਹੀਂ ਇਹਨਾਂ ਨੇ? ਕਾਲੇ ਪੂਰਾ ਤਕਰੀਬਨ ਰਿਕਵਰੀ ਹੋਈ ਹੈ।
ਦੇਖੋ, ਕੋਈ ਵੀ ਚੀਜ਼ ਹਾਲੇ ਤੱਕ ਵਿਕੀ ਨਹੀਂ ਸੀ। ਵੈਸੇ ਵੇਚਣ ਵਾਸਤੇ ਜਿਹੜਾ ਗੋਲਡ ਨੂੰ ਇਹ ਲੈ ਕੇ ਗਏ ਸੀਗੇ ਸੁਨਿਆਰੇ ਕੋਲ, ਕਿਸੇ ਕੋਲੇ ਚੈੱਕ ਕਰਵਾਇਆ ਸੀ, ਪਰ ਉਹ ਜਦੋਂ ਉਹਨੇ ਦੱਸਿਆ ਵੀ ਇਹ ਆਰਟੀਫਿਸ਼ਲ ਆ, ਇਹਨਾਂ ਨੇ ਉਹੀ ਸਮਾਨ ਸਾਰਾ ਇੱਦਾਂ ਇਕੱਠਾ ਕਰਕੇ ਟੇਚੀ 'ਚ ਪਾ ਕੇ, ਠੀਕ ਹੈ, ਹਾਲੇ ਸਾਂਭਿਆ ਹੋਇਆ ਸੀਗਾ।
ਠੀਕ ਆ। ਇੰਨੇ
ਇਹਨਾਂ ਦੋਵਾਂ ਦਾ ਕੋਈ ਪਿਛੋਕੜ ਪਤਾ ਲੱਗਿਆ ਕਿਸ ਤਰ੍ਹਾਂ ਦਾ?
ਦੇਖੋ, ਜਿਹੜਾ ਪਿਛੋਕੜ ਜੋ ਹਲੇ ਸਾਡੀ ਇਸ ਸੰਬੰਧੀ ਇੰਟਰੋਗੇਸ਼ਨ ਚੱਲ ਰਹੀ ਹੈ ਜੀ, ਠੀਕ ਹੈ, ਤਫਤੀਸ਼ ਚੱਲ ਰਹੀ ਆ। ਜਿਹੜਾ ਵਿੱਕੀ ਜਿਹੜਾ ਹੈਗਾ, ਇਹਦਾ ਪਿਛੋਕੜ ਜੋ ਵੀ ਹੈਗਾ ਪਿੱਛੋਂ ਤੋਂ ਪਹਿਲਾਂ ਤੋਂ ਵੀ ਇਹਦੇ ਖਿਲਾਫ ਛੋਟੀ ਮੋਟੀਆਂ ਜਿਹੜੀਆਂ ਕੰਪਲੇਂਟਾਂ ਦੱਸਦੇ ਨੇ ਵੀ ਆਉਂਦੀਆਂ ਹੋਈ ਆਈ ਹੋਈਆਂ ਪਹਿਲਾਂ।
ਹਾਂ, ਥਾਰ ਗੱਡੀ ਵੀ ਬਰਾਮਦ ਹੋ ਚੁੱਕੀ ਸਰ?
ਬਿਲਕੁਲ ਜੀ, ਉਹ ਵੀ ਜਿਹੜੀ ਹੈਗੀ ਇਹਨਾਂ ਨੇ ਕਹਿੰਦਾ ਥਾਰ ਗੱਡੀ ਨੂੰ ਵੀ ਲੁਕੋ ਕੇ ਕਿਸੇ ਗੁਰੂ ਘਰ ਦੇ ਵਿੱਚ ਖੜ੍ਹਾਇਆ ਹੋਇਆ ਸੀਗਾ।
ਲੋਕਲ ਕਿਤੇ ਬਾਹਰ ਖੜਾਇਆ ਸੀ?
ਨਹੀਂ, ਆਪਣੇ ਥਾਣੇ ਦੇ ਏਰੀਏ ਤੋਂ ਬਾਹਰ ਖੜ੍ਹਾਇਆ ਹੋਇਆ ਸੀਗਾ। ਉਸ ਕਰਕੇ ਜਿਹੜੀ ਹੈਗੀ ਉਹ ਗੱਡੀ ਵੀ ਅਸੀਂ ਰਿਕਵਰ ਕਰਾ ਲਈ।
ਇੱਕ ਕੋਆਪਰੇਟਿਵ ਸੁਸਾਇਟੀ ਗਹਿਲਾਂ ਚੋਰੀ ਹੋਈ ਸੀ, ਉਹਦਾ ਵੀ ਇਹਦੇ ਨਾਲ ਜੁੜਦਾ ਸੀ ਕਨੈਕਸ਼ਨ?
ਬਿਲਕੁਲ, ਉਸ ਸੰਬੰਧੀ ਜਿਹੜਾ ਹੈਗਾ ਇਹਨਾਂ ਦੀ ਇੰਟਰੋਗੇਸ਼ਨ 'ਚ ਕੁਛ ਗੱਲ ਆਈ ਆ, ਉਹ ਵੀ ਇਹਨਾਂ ਦੇ ਐਂਗਲ ਇਹਨਾਂ ਦਾ ਜਿਹੜਾ ਵਿੱਕੀ ਜਿਹੜਾ ਹੈਗਾ ਉਹਦੇ ਨਾਲ ਇਹਦੇ ਨਾਲ ਜੁੜਦਾ। ਬਾਕੀ ਸਾਡੀ ਹਲੇ ਤਫਤੀਸ਼ ਹੈ ਇਸ ਸੰਬੰਧੀ ਜਾਰੀ ਹੈ।
ਸਰ, ਚੋਰੀ ਜਿਵੇਂ ਚੋਰੀ ਕਰ ਰਿਹਾ ਹੈ, ਘਰ ਤੋਂ ਕੋਈ ਪਰੇਸ਼ਾਨੀ ਹੈ ਇਹਨੂੰ ਜਾਂ ਮਤਲਬ ਕਿ ਇਹਦਾ ਇੱਕ ਸ਼ੌਂਕ ਬਣ ਚੁੱਕਿਆ ਚੋਰੀ ਦਾ?
ਦੇਖੋ, ਜੋ ਘਰ ਵਾਲੀ ਗੱਲ ਜਿਹੜੀ ਲੱਗਦੀ ਹੈ ਵੀ ਇਹ ਦੱਸਦੇ ਨੇ 35-40 ਵਿੱਘੇ ਜ਼ਮੀਨ ਹੈਗੀ ਹੈ ਇਹਦੇ ਕੋਲੇ, ਗੱਡੀਆਂ ਹੈ, ਬੱਸਾਂ ਵਗੈਰਾ ਪਾਈ ਹੋਈ ਆ ਅਤੇ ਗੱਡੀ ਵਗੈਰਾ ਸਕੂਲਾਂ ਦੇ ਵਿੱਚ ਪਾਈਆਂ ਹੋਈਆਂ ਨੇਗੀਆਂ। ਆਹ ਫੋਟੋਗ੍ਰਾਫੀ ਦਾ ਕੰਮ ਕਰ ਵਧੀਆ ਦਾ ਫੈਸ਼ਨ ਚੱਲਦਾ ਜਿਹੜਾ ਹੈਗਾ। ਦੇਖੋ, ਇਹੋ ਜਿਹੀ ਤਾਂ ਮਜਬੂਰੀ ਵਾਲੀ ਤਾਂ ਕੋਈ ਗੱਲ ਨਹੀਂ ਕਹਿ ਵੀ ਇਸ ਦਾ ਇੱਕ ਕਹਿੰਦਾ ਇਹਨੇ ਬਸ ਜਿਵੇਂ ਕਹਿੰਦੇ ਨੇ ਜਾਣ ਬੁੱਝ ਕੇ ਵਾਲੀ ਜੋ ਵੀ ਹੈਗਾ ਇਹਨੇ ਕੰਮ ਕੀਤਾ ਹੋਇਆ ਸੂਝਵਾਨ ਨਾਲ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹਨੂੰ ਕੋਈ ਹੋ ਸਕਦੀ ਹੈ। ਬਾਕੀ ਰਹੀ ਗੱਲ ਹਾਲੇ ਇਹ ਲੋਕਾਂ ਦੇ ਰਾਤੋਂ ਰਾਤ ਅਮੀਰ ਹੋਣ ਦੇ ਲੋਕਾਂ ਦੇ ਉਹ ਹੁੰਦੇ ਨੇਗੇ, ਠੀਕ ਹੈ, ਵੀ ਅਸੀਂ ਅਮੀਰ ਹੋ ਜਾਈਏ, ਇਸ ਕਰਕੇ ਉਹ ਇਹਨੇ ਜਿਹੜੀ ਹੈਗੀ ਇਹ ਚੋਰੀ ਕੀਤੀ ਹੈ।
ਇਹਦੇ ਸਰ ਕੋਈ ਪਹਿਲਾਂ ਵੀ ਪਰਚਾ ਹੈਗਾ ਜੀ ਕੋਈ?
ਦੇਖੋ, ਇਸ ਸੰਬੰਧੀ ਹਾਲੇ ਰਿਕਾਰਡ ਖੰਗਾਲ ਕੇ ਚੈੱਕ ਕਰ ਲਾਂਗੇ ਵੀ ਜੇ ਕੋਈ, ਮੈਨੂੰ ਹਾਲੇ ਫਿਲਹਾਲ ਇਹਦੇ ਬਾਰੇ ਨਹੀਂ ਪਤਾ ਪਹਿਲਾਂ।